ਜਾਰੀ ਹੈ ਕਿਸਵੇ ਸਵਾਰ ਚ ਕੀਤੀ ਜਾ ਰਹੀ ਹੈ ਮਿਤੀ 9 10 ਦੀ ਦਰਮਿਆਨੀ ਰਾਤ ਨੂੰ ਪਿੰਡ ਰਣੀਆਂ ਵਿਖੇ 메ਨ ਰੋਡ ਤੇ ਰਿਲਾਇੰਸ ਦਾ ਪੰਪ ਆ ਉਥੇ ਤਿੰਨ ਅਣਪਛਾਤੇ ਵਿਅਕਤੀ ਪੰਪ ਤੇ ਆਏ ਸੀ ਮੋਟਰਸਾਈਕਲ ਤੇ ਉਹਨਾਂ ਵਿੱਚੋਂ ਇੱਕ ਨੇ ਲੇਡੀਜ਼ ਦੇ ਕੱਪੜੇ ਪਹਿਨੇ ਹੋਏ ਸੀ ਉਹਨਾਂ ਨੇ ਇੱਕ ਦਾਹ ਦੀ ਤੇ ਬੈਸਟਲ ਦੀ ਲੋਕਾਂ ਨੇ 3 6 ਲੱਖ 40 ਹਜ਼ਾਰ ਰੁਪਏ ਦੀ ਖੋਹ ਕੀਤੀ ਹੈ ਜਿਸ ਤੇ ਅਸੀਂ ਐਫਆਈਆਰ ਰਜਿਸਟਰ ਕੀਤੀ ਗਈ ਉਸ ਤੋਂ ਬਾਅਦ ਅਸੀਂ ਅਨਨੌਨ ਬੰਦੇ ਦਾ ਐਫਆਈਆਰ ਰਜਿਸਟਰ ਸੀਗੀ ਫਿਰ ਹਰਤੇਜ ਸਿੰਘ ਨਾਮ ਦਾ ਵਿਅਕਤੀ ਫੜਿਆ ਗਿਆ ਉਹਦੇ ਪਾਸੋਂ 1 ਲੱਖ ਰੁਪਏ ਰਿਕਵਰ ਹੋਇਆ ਉਸ ਦੇ ਪੁੱਛਗਿੱਛ ਦੌਰਾਨ ਤਿੰਨ ਨਵੇਂ ਬੰਦੇ ਹੋਰ ਨਾਮਿਨੇਟ ਕੀਤੇ ਗਏ ਆ ਭਵਨਵੀਰ ਅਰਸ਼ਦੀਪ ਤੇ ਇੱਕ ਸੰਧੂ ਨਾਮ ਦਾ ਲੜਕਾ ਜਿਨ੍ਹਾਂ ਵਿੱਚ ਅਸੀਂ ਕੁੱਲ ਤਿੰਨ ਲੜਕੇ ਅਰੈਸਟ ਕਰ ਚੁੱਕੇ ਹਰਤੇਜ ਭਵਨਵੀਰ ਤੇ ਅਰਸ਼ਦੀ ਹਾਂ ਅਰਸ਼ਦੀ ਪਾਸੋਂ 1 ਲੱਖ ਰੁਪਏ ਰਕਮ ਹੋਇਆ ਜੀ ਤੇ ਭਵਨਵੀਰ ਪਾਸੋਂ 1 ਲੱਖ ਰੁਪਏ ਰਕਮ ਹੋਇਆ ਜੀ ਤੇ ਦੂਸਰਾ ਜਿਹੜਾ ਹਰਤੇਸ਼ ਸਿੰਘ ਉਹ ਉਸ ਤੋਂ ਉਸ ਤੋਂ ਵੀ 1 ਲੱਖ ਰੁਪਏ ਕਿਵੇਂ ਬਾਹਰ ਦਾਤ ਨੂੰ ਮੰਜਾਮ ਦਿੱਤਾ ਗਿਆ ਕੀ ਸੀ ਇਹਨਾਂ ਕੋਲ ਹਥਿਆਰ ਸੀ ਜਾਂ ਕੀ ਸੀ ਬਾਹਰ ਦਾਤ ਨੂੰ ਇਹਨਾਂ ਨੇ ਰਾਤ ਨੂੰ ਇਹ 9 ਦਾ ਸੀ ਦਮੇ ਰਾਤ ਨੂੰ ਆਏ ਨੇ ਉੱਤੇ ਮੋਟਰਸਾਈਕਲ ਤੇ ਆਏ ਨੇ ਤਿੰਨੇ ਜਾਨੇ ਜੀ ਤਿੰਨਾਂ ਚੋਂ ਇੱਕ ਨਹੀਂ ਲੇਡੀਜ਼ ਦੇ ਕੱਪੜੇ ਪਹਿਨੇ ਹੋਏ ਸੀ ਇੱਕ ਕੋਲ ਦਾ ਸੀ ਇੱਕ ਕੋਲ ਪਿਸਤਲ ਸੀ ਨਾਟਕੀ ਰੂਪ ਦੇ ਵਿੱਚ ਬਾਤ ਆਤ ਨੂੰ ਆ ਜਾਉਂਦਾ ਜੋ ਕਿ ਉਹਨਾਂ ਨੇ ਅੰਦਰ ਐਂਟਰ ਹੋਏ ਆ ਐਂਟਰ ਹੋ ਕੇ ਉਹਨਾਂ ਨੇ ਦਾਾ ਦਿਖਾਇਆ ਤੇ ਪਿਸਤਲ ਦਿਖਾਇਆ ਤੇ ਕੋਲ ਰਕਮ ਉਥੋਂ 6 ਲੱਖ 40 ਹਜ਼ਾਰ ਰੁਪਏ ਕੋ ਕੇ ਲਈ ਇਹਨਾਂ ਚੋਂ ਮੁੱਖ ਸਰਗਨਾ ਕੌਣ ਸੀ ਜੀ ਮੁੱਖ ਸਰਗਨਾ ਇਹਨਾਂ ਵਿੱਚੋਂ ਇੱਕ ਤਾਂ ਉਹਨਾਂ ਦਾ ਕੈਸ਼ੀਅਰ ਹੀ ਨਿਕਲਿਆ ਜੀ ਤੇ ਇੱਕ ਅਰਸ਼ਦੀਪ ਸਿੰਘ ਜਿਹੜਾ ਉੱਥੇ ਪਹਿਲਾਂ ਕੰਮ ਕਰਦਾ ਸੀ ਕੰਪਨੀ ਤੇ ਉਹ ਹੁਣ ਛੁੱਟੀ ਤੇ ਚੱਲ ਰਿਹਾ ਸੀ ਕਈ ਦਿਨਾਂ ਦਾ ਤੇ ਦੋਨੇ ਉੱਤੇ ਮੇਨ ਕੰਮ ਕਰ ਦਿੱਤੀ ਗਈ। ਕਿੰਨਾ ਚਿਰ ਦੂਸਰੇ ਨਾਲ ਕਿੰਨੇ ਘੰਟੇ ਤੇ ਦੋਸ਼ੀ ਕਾਪੜਾ ਮਿਲੇਗੇ। ਇਹ ਅਸੀਂ ਵੀ ਦੇ 24 ਆਵਰ ਦਾ ਕਵਰ ਕਰ ਲਿਆ। ਤੇ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੋਈ ਬਾਰਤਤ ਕੀਤੀ ਸੀ ਇਲਾਕੇ 'ਚ ਕੋਈ। ਇਸ ਤੋਂ ਪਹਿਲਾਂ ਹਣੇ ਇਹਨਾਂ ਦੇ ਇੱਕ ਦਿਨ ਦਾ ਰਿਮਾਂਡ ਆ। ਕੋਈ ਕ੍ਰਿਮੀਨਲ ਪੁਰਾਣਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਨਹੀਂਗਾ। ਬਾਕੀ ਇੱਕ ਦਿਨ ਦਾ ਰਿਮਾਂਡ ਆ ਪੁਲਿਸ ਅੱਜ ਜੋ ਸਾਹਮਣੇ ਆ ਇਨਵੈਸਟੀਗੇਸ਼ਨ 'ਚ ਪਤਾ ਕੀ ਬਾਤ ਹੋਈ। ਥੈਂਕ ਯੂ। ਚਲੋ ਜੀ ਵਾਟਨ ਬਟਸ ਚੋੜੀ ਬੇਜਾ ਬੇਜਾ ਚਲੋ ਜੀ ਚਲੋ ਸਾਡਾ ਗੁਰਪਤ ਸੋ ਗਿਆ ਥੋੜਾ ਕੰਮ ਜੀ